ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਆਪਣਾ ਅਵਿਨਾਸ਼ ਸਿੰਘ ਖਾਲਸਾ। ਪੰਜਾਬ ਦੇ 100 ਸਾਲ ਆਪ ਜੀ ਦੇ ਨਾਲ। ਇਹ ਆਪਣਾ ਸਫ਼ਰ 1924 ਤੋਂ 2024 ਤੱਕ ਇਸੇ ਤਰ੍ਹਾਂ ਹੀ ਚੱਲਦਾ ਰਹਿਣਾ ਹੈ ਜੀ। ਅੱਜ ਆਪਾਂ 1957 ਸਾਲ ਦੀਆਂ ਕੁਝ ਮੁੱਖ ਘਟਨਾਵਾਂ ਦੀ ਚਰਚਾ ਕਰਦੇ ਹਾਂ, ਜੋ ਪੰਜਾਬ ਦੇ ਨਾਲ ਸੰਬੰਧ ਰੱਖਦੀਆਂ ਹਨ। 1957 ਵਿੱਚ ਪੰਜਾਬ ਦੀਆਂ ਚੋਣਾਂ ਹੋਈਆਂ। ਵੈਸੇ ਪੂਰੇ ਭਾਰਤ ਵਿੱਚ ਹੀ 1957 ਵਿੱਚ ਦੂਜੀਆਂ ਆਮ ਚੋਣਾਂ ਹੋਈਆਂ, ਜਿਨ੍ਹਾਂ ਨੇ ਕਾਫੀ ਲੋਕਤੰਤਰ ਨੂੰ ਮਜ਼ਬੂਤ ਕੀਤਾ। ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਰਹੀ ਅਤੇ ਭੀਮ ਸੈਨ ਸੱਚਰ ਹੀ ਪੰਜਾਬ ਦੇ ਮੁੱਖ ਮੰਤਰੀ ਬਣੇ ਰਹੇ। ਜ਼ਮੀਨ ਦੀ ਸੁਧਾਰ ਨੀਤੀ ਦਾ ਕੰਮ। ਇਸ ਸਮੇਂ ਪਟਵਾਰੀ ਅਤੇ ਕਿਸਾਨਾਂ ਨੂੰ ਲੈ ਕੇ ਜ਼ਮੀਨ ਬੰਦੋਬਸਤ ਅਤੇ ਜ਼ਮੀਨ ਸੁਧਾਰ ਦੇ ਮੁੱਦੇ ਚਰਚਾ ਵਿੱਚ ਰਹੇ। ਭਾਸ਼ਾ ਦੇ ਆਧਾਰ 'ਤੇ ਕੁਝ ਪ੍ਰਸ਼ਨ। ਪੰਜਾਬ ਵਿੱਚ ਭਾਸ਼ਾਈ ਰੇਖਾ ਦੇ ਤਹਿਤ ਪੰਜਾਬ ਅਤੇ ਹਰਿਆਣਾ ਦੀ ਵੰਡ ਦੇ ਚਰਚੇ ਸੰਕੇਤਾਂ ਅਤੇ ਚਰਚਾਵਾਂ ਦੇ ਜ਼ੋਰਾਂ ਸਨ। ਪੰਜਾਬੀ ਅਤੇ ਹਿੰਦੀ ਭਾਸ਼ਾ ਦੇ ਹੱਕ ਵਿੱਚ ਚੱਲ ਰਹੇ ਅੰਦੋਲਨ ਮਹੱਤਵਪੂਰਨ ਸਨ। ਹਿੰਦੀ ਵਾਲੇ ਆਪਣੇ ਵੱਲ ਖਿੱਚ ਰਹੇ ਸੀ ਅਤੇ ਪੰਜਾਬੀ ਆਪਣੇ ਵੱਲ ਖਿੱਚ ਰਹੇ ਸੀ। ਕਿਸਾਨਾਂ ਦੇ ਮੁੱਦੇ। 1957 ਵਿੱਚ ਪੂਰੇ ਪੰਜਾਬ ਦੇ ਕਿਸਾਨ ਕਮਿਊਨਿਟੀ ਲਈ ਖਾਦ, ਬਿਜਲੀ ਅਤੇ ਸਿੰਚਾਈ ਮੁੱਦਿਆਂ ਨੂੰ ਲੈ ਕੇ ਸਰਕਾਰ ਵੱਲੋਂ ਨਵੀਆਂ ਸਕੀਮਾਂ ਦੀ ਸ਼ੁਰੂਆਤ ਕੀਤੀ ਗਈ। ਉਦਯੋਗ ਦੇ ਵਿਕਾਸ। ਲੁਧਿਆਣਾ, ਜਲੰਧਰ ਅਤੇ ਅੰਮ੍ਰਿਤਸਰ ਵਿੱਚ ਉਦਯੋਗ ਵੱਧ ਰਹੇ ਸੀ ਅਤੇ ਟੈਕਸਟਾਈਲ, ਸਪੋਰਟਸ ਗੁੱਡਸ ਅਤੇ ਹਥਿਆਰਾਂ ਦਾ ਉਦਯੋਗ ਵੀ ਪ੍ਰਗਤੀ 'ਤੇ ਸੀ। ਪੰਜਾਬ ਨੂੰ ਇੱਕ ਉਦਯੋਗ ਦਾ ਸੂਬਾ ਬਣਾਇਆ ਜਾ ਰਿਹਾ ਸੀ। ਪੰਜਾਬੀ ਸੱਭਿਆਚਾਰ ਦੀ ਪ੍ਰਗਤੀ। ਪੰਜਾਬੀ ਸਾਹਿਤ ਅਤੇ ਗੀਤ ਸੰਗੀਤ ਮਹੱਤਵਪੂਰਨ ਢੰਗ ਨਾਲ 1957 ਵਿੱਚ ਵੀ ਅੱਗੇ ਵਧਿਆ। ਕਈ ਪੰਜਾਬੀ ਫਿਲਮਾਂ ਨੇ ਇਸ ਵਿੱਚ ਆਪਣਾ ਯੋਗਦਾਨ ਦਿੱਤਾ। ਭਾਰਤੀ ਸੈਨਾ ਵਿੱਚ ਪੰਜਾਬ ਦੀ ਭੂਮਿਕਾ। ਪੰਜਾਬ ਦੇ ਲੋਕਾਂ ਦੀ ਭਾਰਤੀ ਸੈਨਾ ਵਿੱਚ ਅਹਿਮ ਭੂਮਿਕਾ ਬਣੀ ਰਹੀ। 1957 ਵਿੱਚ ਵੀ ਸੈਨਿਕਾਂ ਲਈ ਨਵੀਆਂ ਭਰਤੀ ਸਕੀਮਾਂ ਸ਼ੁਰੂ ਕੀਤੀਆਂ ਗਈਆਂ, ਤਾਂ ਜੋ ਭਾਰਤ ਦੀ ਫੌਜ ਨੂੰ ਮਜ਼ਬੂਤ ਕੀਤਾ ਜਾ ਸਕੇ, ਜਿਸ ਵਿੱਚ ਪੰਜਾਬ ਦੇ ਬਹੁਤੇ ਨੌਜਵਾਨ ਭਰਤੀ ਹੋਏ। ਮਹਿੰਗਾਈ ਅਤੇ ਰਾਸ਼ਨ ਦਾ ਸੰਕਟ। 1957 ਵਿੱਚ ਮੁੱਖ ਚਰਚਾ ਦਾ ਕਾਰਨ ਮਹਿੰਗਾਈ ਅਤੇ ਰਾਸ਼ਨ ਵੀ ਸੀ। ਇਸ ਦੇ ਪ੍ਰਬੰਧ ਨੂੰ ਲੈ ਕੇ ਬਹੁਤ ਚਰਚਾ ਹੋਈ ਅਤੇ ਖਾਣ ਪੀਣ ਦੀਆਂ ਚੀਜ਼ਾਂ ਦੀ ਵੰਡ ਇੱਕ ਮਹੱਤਵਪੂਰਨ ਮੁੱਦਾ ਬਣਿਆ ਹੋਇਆ ਸੀ। ਪੰਜਾਬੀ ਯੂਨੀਵਰਸਿਟੀ ਦੀ ਮੰਗ। 1957 ਵਿੱਚ ਪੰਜਾਬੀ ਭਾਸ਼ਾ ਦੇ ਆਧਾਰ 'ਤੇ ਇੱਕ ਨਵੀਂ ਯੂਨੀਵਰਸਿਟੀ ਬਣਾਉਣ ਦੀ ਮੰਗ ਬਹੁਤ ਜ਼ੋਰ ਨਾਲ ਉੱਠ ਰਹੀ ਸੀ। ਇਹ ਮੰਗ ਪੰਜਾਬੀ ਸਾਹਿਤਕਾਰਾਂ ਵੱਲੋਂ ਉਠਾਈ ਜਾ ਰਹੀ ਸੀ ਕਿ ਪੰਜਾਬ ਵਿੱਚ ਇੱਕ ਪੰਜਾਬੀ ਯੂਨੀਵਰਸਿਟੀ ਬਣਾਈ ਜਾਵੇ।
ਮਜ਼ਦੂਰ ਅੰਦੋਲਨ, ਸਟੇਟ ਦੀਆਂ ਉਦਯੋਗਿਕ ਥਾਵਾਂ 'ਤੇ ਮਜ਼ਦੂਰਾਂ ਦੇ ਹੱਕਾਂ ਲਈ ਛੋਟੇ-ਛੋਟੇ ਅੰਦੋਲਨ ਹੋ ਰਹੇ ਸੀ, ਉਹ ਆਪਣੇ ਹੱਕਾਂ ਦੇ ਉੱਤੇ ਲੜ ਰਹੇ ਸੀ। ਧਾਰਮਿਕ ਅੰਦੋਲਨ, ਸਿੱਖ ਧਰਮ ਅਤੇ ਪੰਜਾਬੀ ਸੱਭਿਆਚਾਰ ਨਾਲ ਜੁੜੇ ਸਮਾਜਿਕ ਅੰਦੋਲਨ ਵੀ ਇਸ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ ਸਨ। ਇਹ ਸਾਰੀਆਂ ਖਬਰਾਂ ਪੰਜਾਬ ਦੇ ਨਾਲ ਸੰਬੰਧ ਰੱਖਦੀਆਂ ਹਨ। 1957 ਵਿੱਚ ਬਹੁਤ ਸਾਰੀਆਂ ਐਸੀ ਘਟਨਾਵਾਂ ਵੀ ਰਹਿ ਗਈਆਂ ਹਨ ਜੋ ਆਪ ਜੀ ਦੇ ਨਾਲ ਸਾਂਝੀਆਂ ਨਹੀਂ ਕੀਤੀਆਂ ਜਾ ਸਕੀਆਂ। ਉਮੀਦ ਹੈ ਇਹ ਵੀਡੀਓ ਆਪ ਜੀ ਨੂੰ ਪਸੰਦ ਆਈ ਹੋਏਗੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।